ਤੁਸੀਂ ਐਜ਼ ਅ ਸਿੱਖ khalistan ਦੇ ਨਾਮ ਦੇ ਉੱਤੇ maha kumbh ਦੇ ਦਿਨ ਕੁਛ ਨਾ ਕੁਛ ਕਰਨ ਦੀ ਧਮਕੀ ਦਿੰਦੇ ਹੋ, ਤਾਂ ਸਿੱਧਾ ਜਿਹੜਾ ਕਨਫਲਿਕਟ ਕਿਹਦਾ ਹੁੰਦਾ? ਸਿੱਖ ਵਰਸਸ ਹਿੰਦੂਜ਼ ਦਾ। gurpatwant singh pannun ਆ, ਉਹਨਾਂ ਨੂੰ ਲੈ ਕੇ ਕਿਉਂ ਨਹੀਂ ਕੋਈ ਜਿਹੜਾ ਸਿੱਖ ਹਲਕਿਆਂ ਦੇ ਵਿੱਚੋਂ ਜਿਹੜਾ ਬਿਆਨ ਦਿੰਦਾ ਵੀ ਪਿੱਛੇ ਅੰਡਰਟੇਕਰ ਦਾ ਮਿਊਜ਼ਿਕ ਲਾ ਕੇ ਕੀ ਤੁਸੀਂ ਜਲੂਸ ਕੱਢ ਰਹੇ ਹੋ ਆਪਣਾ ਵੀ, ਤੇ ਕੀ ਇਹ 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 ਕਿਹੜੀ ਤੁਸੀਂ ਲੜਾਈ ਲੜ ਰਹੇ ਹੋ? ਕਿਉਂਕਿ ਇਹ ਜਿਹੜਾ ਪੀਲੀਭੀਤ ਦੇ ਵਿੱਚ ਐਨਕਾਊਂਟਰ ਹੋਇਆ, ਇਹਨੇ ਇੱਕ ਵਾਰ ਫਿਰ ਕਹਿ ਲਓ ਕਿ ਸਾਰੇ PUNJAB ਨੂੰ ਹਿਲਾ ਕੇ ਰੱਖ ਦਿੱਤਾ। ਹੁਣ ਉਹਦੀ ਜਿਹੜਾ ਉਹਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਉਹਦੇ ਪਰਿਵਾਰ ਨੇ ਇੱਕ ਜਿਹੜਾ ਨੌਜਵਾਨ ਸੀਗਾ ਉਹਦੇ ਅੰਤਿਮ ਸੰਸਕਾਰ ਦੇ ਸਮੇਂ ਕਿਹਾ ਕਿ ਸਾਨੂੰ ਕੋਈ ਗੋਲੀ ਦਾ ਨਿਸ਼ਾਨ ਨਹੀਂ ਲੱਭਾ ਸਾਡੇ ਮੁੰਡੇ ਦੇ ਉੱਤੇ, ਤੇ ਉਹ ਜਿੰਨੇ ਵੀ ਉਹ ਪਰਿਵਾਰ ਨੇ ਬਹੁਤ ਜ਼ਿਆਦਾ ਗਰੀਬ। ਹੁਣ ਸਾਡੇ ਇੱਕ ਬਹੁਤ ਵੱਡੇ ਵਰਗ ਨੂੰ ਇਸ ਗੱਲ ਦਾ ਕੋਈ ਜ਼ਿਆਦਾ ਆਈਡੀਆ ਨਹੀਂ ਕਿ ਇਹ ਅਸਲੀ ਵਜ੍ਹਾ ਕੀ ਆ, ਕਿਉਂ ਇਹ ਸਾਰਾ ਜਿਹੜਾ khalistan ਦਾ ਥਾਟ ਆਇਆ। ਜਿਹੜਾ ਸ਼ਾਂਤਮਈ ਮੋਰਚਿਆਂ ਦਾ ਸਾਡਾ ਇਤਿਹਾਸ ਚੱਲਦਾ, ਜਿਹੜਾ ਨਨਕਾਣਾ ਸਾਹਿਬ ਦਾ ਮਹੰਤ ਨਰੈਣ ਤੋਂ ਜਦੋਂ ਅਰਦਾਸ ਕਰਕੇ ਤੁਰ ਪਏ ਸਿੰਘ ਇੱਧਰੋਂ ਕਿ ਅਸੀਂ ਸ਼ਾਂਤਮਈ ਰਹਿਣਾ, ਤੇ ਸਾਰਿਆਂ ਨੇ ਪਤਾ ਵੀ ਸੀ ਵੀ ਸਾਡੀਆਂ ਸ਼ਹੀਦੀਆਂ ਹੋਣੀਆਂ, ਸਾਰਿਆਂ ਨੇ ਸ਼ਾਂਤਮਈ ਉਹ ਇਸੇ ਕਰਕੇ ਰਹੇ ਸੀ ਕਿਉਂਕਿ ਉਹ ਉਸ ਤਰੀਕੇ ਨਾਲ ਤੁਸੀਂ ਸਰਕਾਰਾਂ ਤੇ ਜਿਹੜਾ ਬਣਾਉਂਦੇ ਹੋ ਦਬਾਅ। ਹੁਣ ਉਸ ਸਮੇਂ ਜਦੋਂ ਕਿ ਪ੍ਰੈਸ ਬਹੁਤ ਘੱਟ ਸੀ, ਸੋਸ਼ਲ ਮੀਡੀਆ ਤਾਂ ਹੈ ਹੀ ਨਹੀਂ ਸੀ, ਕੈਮਰੇ ਵਗੈਰਾ ਦਾ ਕਿਸੇ ਨੂੰ ਪਤਾ ਹੀ ਨਹੀਂ ਸੀ, ਉਦੋਂ ਵੀ ਉਹ ਸ਼ਾਂਤਮਈ ਪ੍ਰੋਟੈਸਟ ਕਰਕੇ ਦਬਾਅ ਬਣਾ ਲੈਂਦੇ। ਸੋ ਇਸ ਕਰਕੇ ਹੁਣ ਤਾਂ ਵੈਸੇ ਹੀ ਦੁਨੀਆ ਦੀ ਨਿਗਾਹ ਤੁਹਾਡੇ ਉੱਤੇ ਰਹਿੰਦੀ ਆ ਤਾਂ ਜਾਂ ਮਿਡਲ ਈਸਟ ਦਾ ਤਾਂ ਸਾਡੇ ਖਿੱਤੇ ਦਾ ਬਹੁਤ ਜ਼ਿਆਦਾ ਫਰਕ ਆ। ਸਾਡੇ ਖਿੱਤੇ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਮੋਡਰੇਟ ਵਿਚਾਰਧਾਰਾ ਦੇ ਨੇ, ਉਹ ਉਹ ਮੋਸਟਲੀ ਉਹ ਚਾਹੁੰਦੇ ਨੇ ਕਿ ਜਿਹੜਾ ਐਕਸਟਰੀਮਿਜ਼ਮ ਤੋਂ ਕਹਿ ਲਓ ਕਿ ਉਹ ਨਹੀਂ ਕੋਈ ਵੀ ਪਸੰਦ ਕਰਦਾ। ਕਿ ਦੋਸਤੋ ਸਤਿ ਸ਼੍ਰੀ ਅਕਾਲ, ਮੈਂ ਹਾਂ ਦੇਵਿੰਦਰ ਸਿੰਘ। ਦੋਸਤੋ khalistan ਵਾਲਾ ਇਸ਼ੂ ਆ ਇਹ, ਇਹਦੇ ਤੇ ਇੱਕ ਤਾਂ ਨਾ ਕਦੀ ਨਿੱਠ ਕੇ ਡਿਬੇਟ ਹੁੰਦੀ ਨਹੀਂ, ਨਾ ਤਾਂ ਇਹ ਜਿਹੜਾ ਵਿਰੋਧ ਕਰਨ ਵਾਲੀਆਂ ਜਥੇਬੰਦੀਆਂ ਕਰਦੀਆਂ ਨੇ, ਨਾ ਹੀ ਹੱਕ ਦੇ ਵਿੱਚ ਜਿਹੜੀਆਂ ਰਹਿੰਦੀਆਂ ਨੇ ਜਥੇਬੰਦੀਆਂ, ਨਾ ਹੀ ਉਹ ਕਰਦੀਆਂ ਨੇ। ਹੁਣ ਸਾਡੇ ਇੱਕ ਬਹੁਤ ਵੱਡੇ ਵਰਗ ਨੂੰ ਇਸ ਗੱਲ ਦਾ ਕੋਈ ਜ਼ਿਆਦਾ ਆਈਡੀਆ ਨਹੀਂ ਕਿ ਇਹ ਅਸਲੀ ਵਜ੍ਹਾ ਕੀ ਆ, ਕਿਉਂ ਇਹ ਸਾਰਾ ਜਿਹੜਾ khalistan ਦਾ ਥਾਟ ਆਇਆ, ਕਿਉਂ ਇਹਦੇ ਵਿੱਚ ਜੋ ਕੁਝ ਵੀ ਚੁਰਾਸੀ ਤੋਂ ਬਾਅਦ ਹੋਇਆ ਜਾਂ ਉਹਨਾਂ ਸਮਿਆਂ ਦੇ ਵਿੱਚ ਹੋਇਆ। ਮੋਸਟਲੀ ਕੀ ਹੁੰਦਾ ਕਿ ਸੋਸ਼ਲ ਮੀਡੀਆ ਤੇ ਹਲਕੀ ਜਿਹੀ ਕੋਈ ਗੱਲ ਹੁੰਦੀ ਆ, ਉਹਨੂੰ ਲੈ ਕੇ ਤੁਹਾਡੀ ਜਿਹੜੀ ਕਿਸੇ ਨਾਲ ਬਹਿਸ ਬਸਾਈਆ ਹੋ ਜਾਂਦਾ, ਉਹਦੇ ਵਿੱਚ ਤੁਸੀਂ ਜਿਹੜਾ ਆਪਣੀਆਂ ਧਿਰਾਂ ਮਲੱਕ ਲੈਂਦੇ ਆ ਕਿ ਮੈਂ ਤਾਂ ਇੱਧਰਲੇ ਪਾਸੇ ਆ, ਅਗਲਾ ਕਹਿੰਦਾ ਮੈਂ ਇੱਧਰਲੇ ਪਾਸੇ ਆ। ਉਹਦੇ ਵਿੱਚ ਹੁਣ ਹੋ ਕੀ ਰਿਹਾ, ਮੈਂ ਚਲੋ ਆਪਾਂ ਇਹਦੇ ਤੇ ਨਹੀਂ ਗੱਲ ਕਰਨੀ, ਹਰੇਕ ਕਿਸੇ ਨੂੰ ਵੀ ਹੱਕ ਹੈ ਕਿ ਉਹ ਕਿਸੇ ਵੀ ਵਿਚਾਰਧਾਰਾ ਨੂੰ ਜਿਹੜਾ ਅਪਣਾ ਸਕਦਾ, ਉਹਦੇ ਤੇ ਤੁਰ ਸਕਦਾ। ਕੋਈ ਵੀ ਜੇਕਰ ਕੋਈ khalistan ਪੱਖੀ ਹੋਣਾ ਚਾਹੁੰਦਾ ਤਾਂ ਉਹਦਾ ਵੀ ਹੱਕ ਹੈ, ਜੇਕਰ ਕੋਈ ਇਹਦਾ ਵਿਰੋਧ ਕਰਨਾ ਚਾਹੁੰਦਾ ਉਹਦਾ ਵੀ ਉਨਾ ਹੀ ਹੱਕ ਹੈ, ਬਰਾਬਰ ਦਾ ਹੀ ਦੋਨਾਂ ਦਾ ਹੱਕ ਹੈ। ਸਾਰਿਆਂ ਦੇ ਆਪੋ ਆਪਣੇ ਆਰਗੂਮੈਂਟ ਵੀ ਹੈਗੇ ਨੇ। ਕੋਈ ਇਹ ਇਹਦੇ ਜਿਹੜਾ ਜੇਕਰ ਤੁਸੀਂ ਬੈਠ ਕੇ, ਤਾਂ ਹੀ ਮੈਂ ਕਿਹਾ ਕਿਤੇ ਇੱਕ ਡਿਬੇਟ ਹੀ ਨਹੀਂ ਹੁੰਦੀ, ਜੇਕਰ ਕਿਤੇ ਕੋਈ ਬੈਠ ਕੇ ਸੰਜੀਦਾ ਡਿਬੇਟ ਹੋਵੇ ਤਾਂ ਸਾਰੇ ਜਾਣੇ ਆਪੋ ਆਪਣੇ ਪੱਖ ਵੀ ਰੱਖ ਸਕਦੇ ਆ ਕਿ ਮੈਂ ਵਿਰੋਧ ਦੇ ਵਿੱਚ ਕਿਉਂ ਆ ਜਾਂ ਮੈਂ ਖਿਲਾਫ ਇਹਦੇ ਹੱਕ ਦੇ ਵਿੱਚ ਕਿਉਂ ਆ। ਪਰ ਇੱਕ ਗੱਲ ਜਿਹੜੀ ਮੈਂ ਅੱਜ ਜ਼ਰੂਰ ਕਰਨੀ ਚਾਹੁੰਦਾ, ਜਿੰਨੀ ਕੁ ਵੀ ਇਸ ਦੁਨੀਆ ਦੀ ਹਜੇ ਤੱਕ ਸਮਝ ਆਈ ਆ ਜਾਂ ਮੈਂ ਇੰਟਰਨੈਸ਼ਨਲ ਮੀਡੀਆ ਦੇ ਵਿੱਚ ਦੇਖਾਂ, ਪੁਰਾਣੇ ਸਮਿਆਂ ਦੇ ਵਿੱਚ ਜ਼ਰੂਰ ਹਥਿਆਰਬੰਦ ਸੰਘਰਸ਼ ਕਿਸੇ ਪੁਰਾਣੇ ਉਹ ਵਾਈਕਿੰਗਸ ਦੇ ਟਾਈਮ ਜਿਹੜੇ ਆ ਕਾਮਯਾਬ ਹੋ ਜਾਂਦੇ ਸੀ, ਉਦੋਂ ਤਾਂ ਲੰਬਾ ਸਮਾਂ ਦੁਨੀਆ ਇੱਦਾਂ ਚੱਲਦੀ ਰਹੀ ਆ। ਪਰ ਹੁਣ ਜਿਹੜਾ ਟਾਈਮ ਹੈ ਨਾ, ਦੇਖੋ ਜਦੋਂ ਬ੍ਰਿਟਿਸ਼ਰਸ ਦਾ ਵੀ ਟਾਈਮ ਸੀ, ਸੰਤਾਲੀ ਤੋਂ ਪਹਿਲਾਂ ਵੀ ਜਿਹੜੇ ਸਾਡੇ ਹੁਣ ਉਦੋਂ ਦੇਖੋ ਆਪਾਂ ਕਈ ਵਾਰ ਇਹ ਗੱਲ ਆਉਂਦੀ ਕਿ ਭਗਤ ਸਿੰਘ ਹੁਣਾਂ ਨੂੰ ਮਹਾਤਮਾ ਗਾਂਧੀ ਹੁਣਾਂ ਨੇ ਇੱਕ ਤਰੀਕੇ ਨਾਲ ਡਿਸਓਨ ਕਰਤਾ ਸੀ। ਉਹਦੇ ਵਿੱਚ ਕੀ ਸੀ ਕਿ ਮਹਾਤਮਾ ਗਾਂਧੀ ਹੁਣੀ ਇਹ ਕਹਿੰਦੇ ਸੀ ਕਿ ਅਸੀਂ ਜਿਹੜਾ ਸ਼ਾਂਤਮਈ ਜਿਹੜਾ ਅੰਦੋਲਨ ਕਰਨਾ। ਹੁਣ ਉਹ ਆਪਣੇ ਸ਼ਾਂਤਮਈ ਅੰਦੋਲਨ ਦੇ ਨਾਲ ਤਾਂ ਤੁਸੀਂ ਪ੍ਰੈਸ਼ਰ ਹੀ ਬਣਾ ਸਕਦੇ ਹੁੰਦੇ ਨਾ, ਜਿੱਦਾਂ ਅੱਜ ਡੱਲੇਵਾਲ ਸਾਹਿਬ ਜਿਹੜਾ ਮਰਨ ਵਰਤ ਤੇ ਬੈਠੇ ਨੇ, ਹੁਣ ਉਹਨਾਂ ਨੇ ਪੰਜਾਬ ਬੰਦ ਦੀ ਕਾਲ ਦਿੱਤੀ ਆ ਤੀਹ ਦਸੰਬਰ ਨੂੰ, ਬਾਕੀ ਉਹ ਸਾਰੇ ਕਹਿ ਰਹੇ ਨੇ ਕਿ ਸਾਰੇ ਜਣੇ ਭੁੱਖ ਹੜਤਾਲਾਂ ਕਰੋ। ਇੱਕ ਤੁਸੀਂ ਪ੍ਰੈਸ਼ਰ ਬਣਾਉਂਦੇ ਹੋ ਸਰਕਾਰ ਦੇ ਉੱਤੇ। ਇਸੇ ਤਰੀਕੇ ਨਾਲ ਉਦੋਂ ਜਿਹੜਾ ਮਹਾਤਮਾ ਗਾਂਧੀ ਜਾਂ ਜਿੰਨੇ ਵੀ ਸਾਡੇ ਜਿਹੜੇ ਸ਼ਾਂਤਮਈ ਲੀਡਰ ਉਹ ਕਰ ਰਹੇ ਸੀਗੇ, ਤੇ ਇਹ ਪੰਜਾਬ ਦੇ ਵਿੱਚ ਖਾਸ ਕਰਕੇ ਸਿੱਖ ਕਮਿਊਨਿਟੀ ਤੋਂ ਤਾਂ ਇਹ ਸਭ ਤੋਂ ਪਹਿਲਾਂ ਸ਼ੁਰੂ ਹੋਇਆ। ਚਲੋ ਬਹੁਤ ਸਾਰੇ ਲੋਕ ਤਾਂ ਗੁਰੂਆਂ ਦੇ ਨਾਲ, ਜਿਹੜੇ ਪੰਜਵੇਂ ਪਾਤਸ਼ਾਹ ਦੇ ਨਾਲ, ਨੌਵੇਂ ਪਾਤਸ਼ਾਹ ਦੇ ਨਾਲ ਵੀ ਜੋੜਦੇ ਨੇ। ਚਲੋ ਆਪਾਂ ਗੁਰੂਆਂ, ਗੁਰੂ ਤਾਂ ਸਾਡੇ ਲਈ ਇੱਕ ਬਹੁਤ ਜਿਹੜੇ ਉੱਚੀ ਰੂਹਾਨੀ ਸ਼ਖਸੀਅਤ ਹੈ। ਜੇਕਰ ਆਪਾਂ ਹੁਣ ਦੀ ਜਿਹੜਾ ਗੁਰਦੁਆਰਿਆਂ ਦੇ ਮੋਰਚੇ ਲੱਗਦੇ ਰਹੇ, ਮੈਨੂੰ ਲੱਗਦਾ ਹੁਣੇ ਫਿਲਮ ਵੀ ਘੁੱਗੀ ਸਾਹਿਬ ਉਹਨਾਂ ਦੀ ਆਈ ਹੈ ਇੱਕ ਪੰਜਾਬ ਫਾਈਲਸ, ਉਦੋਂ ਤੋਂ ਜਿਹੜਾ ਸ਼ਾਂਤਮਈ ਮੋਰਚਿਆਂ ਦਾ ਸਾਡਾ ਇਤਿਹਾਸ ਚੱਲਦਾ, ਜਿਹੜਾ ਨਨਕਾਣਾ ਸਾਹਿਬ ਦਾ ਮਹੰਤ ਨਰੈਣ ਤੋਂ ਜਦੋਂ ਅਰਦਾਸ ਕਰਕੇ ਤੁਰ ਪਏ ਸਿੰਘ ਇੱਧਰੋਂ ਕਿ ਅਸੀਂ ਸ਼ਾਂਤਮਈ ਰਹਿਣਾ, ਤੇ ਸਾਰਿਆਂ ਨੇ ਪਤਾ ਵੀ ਸੀ ਵੀ ਸਾਡੀਆਂ ਸ਼ਹੀਦੀਆਂ ਹੋਣੀਆਂ, ਸਾਰਿਆਂ ਨੇ ਸ਼ਾਂਤਮਈ ਉਹ ਇਸੇ ਕਰਕੇ ਰਹੇ ਸੀ ਕਿਉਂਕਿ ਉਹ ਉਸ ਤਰੀਕੇ ਨਾਲ ਤੁਸੀਂ ਸਰਕਾਰਾਂ ਤੇ ਜਿਹੜਾ ਬਣਾਉਂਦੇ ਹੋ ਦਬਾਅ। ਹੁਣ ਉਸ ਸਮੇਂ ਜਦੋਂ ਕਿ ਪ੍ਰੈਸ ਬਹੁਤ ਘੱਟ ਸੀ, ਸੋਸ਼ਲ ਮੀਡੀਆ ਤਾਂ ਹੈ ਹੀ ਨਹੀਂ ਸੀ, ਕੈਮਰੇ ਵਗੈਰਾ ਦਾ ਕਿਸੇ ਨੂੰ ਪਤਾ ਹੀ ਨਹੀਂ ਸੀ, ਉਦੋਂ ਵੀ ਉਹ ਸ਼ਾਂਤਮਈ ਪ੍ਰੋਟੈਸਟ ਕਰਕੇ ਦਬਾਅ ਬਣਾ ਲੈਂਦੇ ਸੀ। ਸੋ ਇਸ ਕਰਕੇ ਹੁਣ ਤਾਂ ਵੈਸੇ ਹੀ ਦੁਨੀਆ ਦੀ ਨਿਗਾਹ ਤੁਹਾਡੇ ਉੱਤੇ ਰਹਿੰਦੀ ਆ। ਹੁਣ ਜਿਹੜੀ ਮੈਨੂੰ ਪਤਾ ਬਹੁਤ ਸਾਰੇ ਲੋਕਾਂ ਨੇ ਕਹਿਣਾ ਕਿ ਤੁਸੀਂ ਨਾਲੇ ਕਹਿੰਦੇ ਕਿ ਹਥਿਆਰਬੰਦ ਸੰਘਰਸ਼ ਅੱਜ ਕੱਲ੍ਹ ਨਹੀਂ ਕਾਮਯਾਬ ਹੁੰਦੇ ਤੇ ਸੀਰੀਆ ਦੇ ਵਿੱਚ ਹੋ ਕੇ ਹਟਿਆ। ਹੁਣ ਸੀਰੀਆ ਦੇ ਵਿੱਚ ਬੇਸ਼ੱਕ ਉਹ ਉਹਨਾਂ ਨੂੰ ਜਿਹੜਾ ਉੱਥੇ ਕੁਰਸੀ ਤੇ ਉਹ ਆ ਗਏ ਨੇ ਉਹ ਉਸ ਮਹਿਲ ਦੇ ਵਿੱਚ, ਪਰ ਜੇਕਰ ਤੁਸੀਂ ਉਹ ਜਿਹੜਾ ਲੀਡਰ ਆ ਉਹ ਉਹਦੀ ਮੈਂ ਇੱਕ ਦਿਨ ਇੰਟਰਵਿਊ ਬੀ ਬੀ ਸੀ ਤੇ ਦੇਖਿਆ, ਉਹਨੇ ਬੜੀਆਂ ਜਿਹੜੀਆਂ ਕਹਿ ਲਓ ਕਿ ਚੰਗੀਆਂ ਗੱਲਾਂ ਕੀਤੀਆਂ ਤੇ ਉਹਨੇ ਇਹ ਕਿਹਾ, ਉਹਨੇ ਕੀ ਕਿਹਾ ਕਿ ਅਸੀਂ ਸਾਰਿਆਂ ਨੂੰ ਕਾਨੂੰਨ ਦੇ ਦਾਇਰੇ 'ਚ, ਜਸਟਿਸ ਦੇ ਦਾਇਰੇ 'ਚ ਲੈ ਕੇ ਆਵਾਂਗੇ। ਉਹਨੂੰ ਪੁੱਛਿਆ ਗਿਆ ਕਿ ਜਿਹੜਾ ਬਸ਼ਰ ਅਲ ਅਸਦ ਇੱਥੋਂ ਦੌੜਿਆ, ਜਿਹੜਾ ਕਿ ਰਾਜ ਕਰਦਾ ਸੀ ਪਹਿਲਾਂ ਸੀਰੀਆ ਦੇ ਉੱਤੇ ਤੇ ਬੜਾ ਕਰੂਰ ਜਿਹੜਾ ਉਹ ਸ਼ਾਸਕ ਸੀਗਾ, ਵੀ ਉਹਨੂੰ ਤੁਸੀਂ ਲਿਆ ਕੇ ਬਹੁਤ ਸਾਰੇ ਲੋਕੀ ਕਹਿੰਦੇ ਆ ਕਿ ਉਹਨੇ ਤੇ ਉਹਦੇ ਜਿਹੜੇ ਸਾਥੀਆਂ ਨੇ ਆਵਾਮ ਦੇ ਉੱਤੇ ਜ਼ੁਲਮ ਕੀਤੇ ਆ, ਵੀ ਉਹਨਾਂ ਨੂੰ ਚੌਂਕਾਂ ਦੇ ਵਿੱਚ ਟੰਗਿਆ ਜਾਣਾ ਚਾਹੀਦਾ। ਉਹਨੇ ਕਿਹਾ ਕਿ ਨਹੀਂ, ਅਸੀਂ ਆਪਣੇ ਜਸਟਿਸ ਡਿਪਾਰਟਮੈਂਟ ਦੇ ਹੇਠਾਂ ਉਹਨਾਂ ਨੂੰ ਲੈ ਕੇ ਆਵਾਂਗੇ ਤੇ ਉਹਨਾਂ ਦੇ ਨਾਲ ਜਿਹੜਾ ਇਨਸਾਫ ਕੀਤਾ ਜਾਵੇਗਾ, ਵੀ ਵੀ ਉਹਨਾਂ ਦੀ ਵੀ ਗੱਲ ਸੁਣੀ ਜਾਵੇਗੀ ਤੇ ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਦਿੱਤੀ ਜਾਵੇਗੀ। ਸੋ ਐਂਡ ਆਫ ਦਾ ਡੇ ਉਹ ਵੀ ਹੁਣ ਕੀ ਚਾਹੁੰਦੇ ਨੇ ਕਿ ਉੱਥੇ ਸੀਰੀਆ ਦੇ ਵਿੱਚ ਵੀ ਲਾਅ ਜਿਹੜਾ ਵੀ ਲਾਅ ਦੀ ਜਾਂ ਕਹਿ ਲਓ ਕਿ ਇੱਕ ਆਰਡਰ ਦੀ ਇੱਕ ਜਿਹੜਾ ਵਿਵਸਥਾ ਆ ਉਹਦੀ ਸਥਾਪਤੀ ਹੋ ਸਕੇ, ਵੀ ਅਸੀਂ ਜਿਹੜਾ ਇਹ ਹੱਲੇ ਗੁੱਲੇ ਦੇ ਵਿੱਚੋਂ ਇਹ ਜਿਹੜੀ ਇੱਕ ਆ ਵਿਵਸਥਾ ਜਿਹੀ ਫੈਲੀ ਹੋਈ ਆ ਹਰ ਪਾਸੇ, ਜਿਹਦਾ ਜੀ ਕਰਦਾ ਉਹੀ ਜੋ ਮਰਜ਼ੀ ਉੱਥੇ ਕਰੀ ਜਾਂਦਾ, ਵੀ ਅਸੀਂ ਇਹਨੂੰ ਖਤਮ ਕਰਕੇ ਇੱਕ ਪ੍ਰੋਪਰ ਜਿਹੜਾ ਲਾਅ ਐਂਡ ਆਰਡਰ ਦੀ ਸਥਿਤੀ ਆ ਜਿਹੜੀ ਉਹਨੂੰ ਬਿਹਤਰੀ ਵੱਲ ਨੂੰ ਲੈ ਕੇ ਜਾਈਏ। ਸੋ ਇਹ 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 ਜਦੋਂ ਇਹ ਇਹ ਸਾਰੀ ਵਾਰ ਚੱਲ ਰਹੀ ਸੀਗੀ ਇਹਨਾਂ ਦੀ, ਉਦੋਂ ਸੋਸ਼ਲ ਮੀਡੀਆ ਦੇ ਉੱਤੇ ਜਿਹੜੇ ਬਹੁਤ ਸਾਰੇ ਲੋਕ ਉਹਨਾਂ ਦੀ ਕਨਫਰੰਟੇਸ਼ਨ ਇਸ ਗੱਲ ਤੇ ਹੁੰਦੀ ਹੁੰਦੀ ਸੀ, ਜੇਕਰ ਕੋਈ ਇਹਨਾਂ ਦਾ ਸਾਥ ਦਿੰਦਾ ਸੀ ਜਿਨ੍ਹਾਂ ਨੇ ਹੁਣ ਸੀਰੀਆ ਨੂੰ ਟੇਕ ਓਵਰ ਕਰ ਲਿਆ, ਉਹ ਕਹਿੰਦੇ ਸੀ, ਲੋਕੀ ਕਹਿੰਦੇ ਸੀ ਤੁਸੀਂ ਤਾਂ ਅੱਤਵਾਦੀਆਂ ਦੇ ਸਾਥ ਦੇ ਰਹੇ ਹੋ ਜਾਂ ਜਿਹੜੇ ਦਹਿਸ਼ਤਗਰਦ ਨੇ, ਕਿਉਂਕਿ ਇਹਨਾਂ ਨੇ ਵੀ ਬਹੁਤ ਸਾਰੀਆਂ ਇਸ ਤਰੀਕੇ ਦੀਆਂ ਕਾਰਵਾਈਆਂ ਕੀਤੀਆਂ। ਇਹ ਇਹ ਜਿਹੜੀ ਦਹਿਸ਼ਤ, ਇਹਨਾਂ ਨੂੰ ਤਾਂ ਬਹੁਤ ਸਾਰੀ ਜਗ੍ਹਾ ਤੇ ਇੱਥੇ ਯੂਕੇ ਦੇ ਵਿੱਚ ਵੀ ਇਸ ਜਿਹੜੀ ਆਰਗੇਨਾਈਜੇਸ਼ਨ ਨੂੰ ਜਿਹਨੇ ਹੁਣ ਸੀਰੀਆ ਦੇ ਉੱਤੇ ਕਬਜ਼ਾ ਕੀਤਾ, ਇਹਨੂੰ ਜਿਹੜਾ ਟੈਰਰਿਸਟ ਆਰਗੇਨਾਈਜੇਸ਼ਨ ਪ੍ਰੋਸਕ੍ਰਾਈਬ ਕੀਤਾ ਹੋਇਆ ਹੋਰ ਬਹੁਤ ਸਾਰੀਆਂ ਜਗ੍ਹਾਵਾਂ ਤੇ, ਕਿਉਂਕਿ ਇਹਨੂੰ ਅਲਕਾਇਦਾ ਜਿਹੜੀ ਆ ਇਹ ਇਹਨਾਂ ਦੀ ਸੀਗੀ ਆਰਗੇਨਾਈਜੇਸ਼ਨ ਉਸਾਮਾ ਬਿਨ ਲਾਦੇਨ ਦੀ, ਇਹਦਾ ਆਫਸ਼ੂਟ ਮੰਨਿਆ ਜਾਂਦਾ ਇਹਨੂੰ। ਬਟ ਸਟਿਲ ਜਦੋਂ ਕੋਈ ਦੂਜਾ ਫਿਰ ਜੇ ਕੋਈ ਬਸ਼ਰ ਅਲ ਅਸਦ ਦੇ ਕਹਿੰਦਾ ਸੀ ਕਿ ਇਹਨਾਂ ਇਹਨਾਂ ਦੇ ਉੱਤੇ ਇਹਨਾਂ ਨੂੰ ਰੋਕਣਾ ਚਾਹੀਦਾ, ਤਾਂ ਫਿਰ ਅਗਲਾ ਕਹਿੰਦਾ ਸੀ ਤੁਸੀਂ ਇੰਨੇ ਕਰੂਰ ਜਿਹੜਾ ਡਿਕਟੇਟਰ ਆ ਵੀ ਤੁਸੀਂ ਉਹਦੇ ਹੱਕ ਦੇ ਵਿੱਚ ਖੜਦੇ ਹੋ। ਸੋ ਜਿਹੜੇ ਸ਼ਾਂਤਮਈ ਜਦੋਂ ਤੁਸੀਂ ਕੋਈ ਵੀ ਪ੍ਰਦਰਸ਼ਨ ਕਰਦੇ ਹੋ, ਇੱਕ ਤਾਂ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਨਾ, ਜਿਹੜੀ ਅੱਜ ਕੱਲ੍ਹ ਦੀ ਸਟੇਟ ਹੈ ਇਹਦੇ ਖਿਲਾਫ ਜਿੰਨੀ ਇਹ ਤਾਕਤਵਰ ਹੋ ਗਈ ਹੈ, ਇਹਦੇ ਖਿਲਾਫ ਤੁਸੀਂ ਉਸ ਤਰੀਕੇ ਦੀ ਲਹਿਰ ਖੜੀ ਨਹੀਂ ਕਰ ਸਕਦੇ। ਬਾਕੀ ਸੀਰੀਆ ਦਾ ਜਾਂ ਮਿਡਲ ਈਸਟ ਦਾ ਤਾਂ ਸਾਡੇ ਖਿੱਤੇ ਦਾ ਬਹੁਤ ਜ਼ਿਆਦਾ ਫਰਕ ਆ। ਸਾਡੇ ਖਿੱਤੇ ਦੇ ਵਿੱਚ ਜ਼ਿਆਦਾਤਰ ਲੋਕ ਜਿਹੜੇ ਮੋਡਰੇਟ ਵਿਚਾਰਧਾਰਾ ਦੇ ਨੇ, ਉਹ ਉਹ ਮੋਸਟਲੀ ਉਹ ਚਾਹੁੰਦੇ ਨੇ ਕਿ ਜਿਹੜਾ ਐਕਸਟਰੀਮਿਜ਼ਮ ਤੋਂ ਕਹਿ ਲਓ ਕਿ ਉਹ ਨਹੀਂ ਕੋਈ ਵੀ ਪਸੰਦ ਕਰਦਾ ਕਿ ਕਿਸੇ ਦੀ ਚੀਜ਼ ਕਿਸੇ ਦੇ ਵੀ ਉੱਤੇ ਥੋਪੀ ਜਾਵੇ। ਹਰੇਕ ਬੰਦਾ ਇਹ ਚਾਹੁੰਦਾ ਕਿ ਠੀਕ ਹੈ, ਇਹ ਆਪਣੇ ਹਿਸਾਬ ਨਾਲ ਰਹਿਣਾ ਚਾਹੁੰਦਾ, ਮੁਬਾਰਕ ਹੈ ਜਿੱਦਾਂ ਮਰਜ਼ੀ ਰਵੇ, ਪਰ ਇਹ ਆਪਣੀ ਇੱਛਾ ਜਿਹੜੀ ਆ ਮੇਰੇ ਉੱਤੇ ਨਾ ਥੋਪੇ। ਸੋ ਇਹ ਕਿਤੇ ਨਾ ਕਿਤੇ ਜਿਹੜਾ ਇਹ ਸਾਰੀਆਂ ਜੰਗ ਤਾਂ ਇਹ ਐਂਡ ਆਫ ਦਾ ਡੇ ਵਿਚਾਰਧਾਰਾਵਾਂ ਦੀ ਹੈ ਨਾ। ਪਰ ਜੇਕਰ ਆਪਾਂ ਗੱਲ ਕਰੀਏ ਖਾਸ ਕਰਕੇ ਜਿਹੜੀ ਹੁਣ ਇਹ, ਕਿਉਂਕਿ ਇਹ ਜਿਹੜਾ ਪੀਲੀਭੀਤ ਦੇ ਵਿੱਚ ਐਨਕਾਊਂਟਰ ਹੋਇਆ, ਇਹਨੇ ਇੱਕ ਵਾਰ ਫਿਰ ਕਹਿ ਲਓ ਕਿ ਸਾਰੇ PUNJAB ਨੂੰ ਹਿਲਾ ਕੇ ਰੱਖ ਦਿੱਤਾ। ਹੁਣ ਉਹਦੀ ਜਿਹੜਾ ਉਹਦੇ ਉੱਤੇ ਬਹੁਤ ਸਾਰੇ ਸਵਾਲ ਖੜੇ ਹੁੰਦੇ ਨੇ। ਉਹਦੇ ਪਰਿਵਾਰ ਨੇ ਇੱਕ ਜਿਹੜਾ ਨੌਜਵਾਨ ਸੀਗਾ ਉਹਦੇ ਅੰਤਿਮ ਸੰਸਕਾਰ ਦੇ ਸਮੇਂ ਕਿਹਾ ਕਿ ਸਾਨੂੰ ਕੋਈ ਗੋਲੀ ਦਾ ਨਿਸ਼ਾਨ ਨਹੀਂ ਲੱਭਾ ਸਾਡੇ ਮੁੰਡੇ ਦੇ ਉੱਤੇ। ਤੇ ਉਹ ਜਿੰਨੇ ਵੀ ਉਹ ਪਰਿਵਾਰ ਨੇ ਬਹੁਤ ਜ਼ਿਆਦਾ ਗਰੀਬ ਜਿਹੜਾ ਨਜ਼ਰ ਆਉਂਦੇ ਨੇ, ਬਹੁਤ ਹੀ ਮੈਨੂੰ ਨਹੀਂ ਲੱਗਦਾ ਉਹ ਜੇਕਰ ਤੁਸੀਂ ਨੌਜਵਾਨਾਂ ਨੂੰ ਦੇਖੋ ਉਹਨਾਂ ਨੂੰ ਕੋਈ ਸ਼ਾਇਦ ਆਈਡੀਆ ਵੀ ਹੋਊਗਾ ਵੀ ਜੇਕਰ ਉਹਨਾਂ ਨੇ ਇਹ ਕੀਤਾ ਵੀ ਆ, ਕਿਉਂਕਿ ਹੁਣ ਦੇਖੋ ਆ ਕੁਝ ਸਮਾਂ ਇੱਕ ਦੋ ਦਿਨ ਪਹਿਲਾਂ ਦੀ ਅੱਜ ਹੀ ਸਵੇਰੇ ਬੀ ਬੀ ਸੀ ਪੰਜਾਬੀ 'ਚ ਰਿਪੋਰਟ ਸ਼ਾਇਆ ਹੋਈ ਆ, ਜਿਹੜਾ ਪਤਾ ਨਹੀਂ ਕਿੰਨੇ ਸਾਲਾਂ ਬਾਅਦ ਜਾ ਕੇ ਪੁਲਿਸ ਵਾਲਿਆਂ ਨੂੰ ਸਜ਼ਾ ਹੋਈ ਆ fake encounter ਤੇ। ਜਿਹੜੇ ਖਾਲੜਾ ਸਾਹਿਬ ਨੇ ਕਿੰਨੀਆਂ ਇਸ ਤਰੀਕੇ ਦੀਆਂ ਹਜ਼ਾਰਾਂ ਲਾਸ਼ਾਂ ਕੱਢ ਕੇ ਲੈ ਕੇ ਆਂਦੀਆਂ ਜਿਨ੍ਹਾਂ ਦੇ fake encounter ਹੋਏ ਸੀਗੇ। ਸੋ ਇੱਕ ਹਿਸਟਰੀ ਆ ਫੇਕ ਐਨਕਾਊਂਟਰਸ ਦੀ PUNJAB ਦੇ ਵਿੱਚ, ਤੇ ਜੇਕਰ ਇਹਨਾਂ ਜਿਹੜੇ ਮੁਕਾਬਲਿਆਂ ਦੇ ਉੱਤੇ ਕੋਈ ਸ਼ੱਕ ਕਰਦਾ ਤੇ ਉਹ ਗੈਰ ਵਾਜਬ ਨਹੀਂ ਹੈਗਾ, ਉਹਦੀ ਕੋਈ ਵਜ੍ਹਾ ਤਾਂ ਹੀ ਲੋਕੀ ਸ਼ੱਕ ਕਰਦੇ ਨੇ। ਸੋ ਆਬਵੀਅਸਲੀ PUNJAB police ਨੂੰ ਜਾਂ ਗਵਰਨਮੈਂਟ ਨੂੰ ਵੀ ਚਾਹੀਦਾ ਕਿ ਉਹ ਹਰੇਕ ਚੀਜ਼ ਜਿਹੜੀ ਆ ਲੋਕਾਂ ਦੇ ਸਾਹਮਣੇ ਰੱਖੇ ਲਿਆ ਕੇ, ਕਿ ਜੇਕਰ ਸੱਚੀਓ ਇਹਨਾਂ ਨੌਜਵਾਨਾਂ ਨੇ ਜਿਹੜਾ ਅਟੈਕ ਕੀਤਾ ਸੀ ਥਾਣਿਆਂ ਦੇ ਉੱਤੇ। ਤੇ ਦੂਜੀ ਗੱਲ ਇਹ ਵੀ ਉਹਨਾਂ ਨੂੰ ਲੋਕਾਂ ਦੇ ਸਾਹਮਣੇ ਲੋਕਾਂ ਨੂੰ ਯਕੀਨ ਦਿਵਾਉਣਾ ਚਾਹੀਦਾ ਕਿ ਹਾਂ ਅਸੀਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ ਇਹਨਾਂ ਨੂੰ ਜਿਉਂਦਿਆਂ ਫੜਨ ਦੇ ਲਈ, ਕਿਉਂਕਿ ਬੜੇ ਬਹੁਤ ਘੱਟ ਉਮਰ ਦੇ ਜਿਹੜੇ ਨੌਜਵਾਨ ਨੇ, ਬਹੁਤ ਸਾਰੇ ਲੋਕ ਕਹਿੰਦੇ ਨੇ ਇਹ ਗੱਲ ਨੂੰ ਵੀ ਭਾਈ ਇਹਨਾਂ ਨੂੰ ਤੁਸੀਂ ਜਿਉਂਦੇ ਫੜ ਕੇ ਇਹਨਾਂ ਨੂੰ ਜਿਹੜੀ ਬਣਦੀ ਸਜ਼ਾ ਉਹ ਦੇ ਦਿੰਦੇ ਤਾਂ ਘੱਟੋ ਘੱਟ ਇਹਨਾਂ ਦੀ ਜ਼ਿੰਦਗੀ ਬਚ ਜਾਂਦੀ।
ਤੇ ਸੋ ਪਰ ਇਹ ਇਹ ਗੱਲ ਆ ਕਿ ਜੇਕਰ ਆਪਾਂ ਵੇਖੀਏ ਨਾ, ਜਿੱਦਾਂ ਮੈਂ ਕਿਹਾ ਕਿ ਹਰੇਕ ਕਿਸੇ ਨੂੰ ਆਪਣੀ ਵਿਚਾਰਧਾਰਾ ਰੱਖਣ ਦਾ ਹੱਕ ਹੈ, ਉਹ ਮੁਬਾਰਕ ਹੈ ਉਹਨਾਂ ਨੂੰ ਜਿਹੜੀ ਵੀ ਉਹਨਾਂ ਨੇ ਵਿਚਾਰਧਾਰਾ ਰੱਖਣੀ ਆ। ਪਰ ਅੱਜ ਕੱਲ੍ਹ ਦੀ ਸਟੇਟ ਦੇ ਖਿਲਾਫ ਜੇਕਰ ਤੁਸੀਂ ਇਹ ਸੋਚੋ ਕਿ ਅਸੀਂ ਹਰਿਆ ਹਥਿਆਰਬੰਦ ਸੰਘਰਸ਼ ਜਾਂ ਤੁਹਾਨੂੰ ਜੇ ਕੋ ਜੇਕਰ ਕੋਈ ਭੜਕਾਉਂਦਾ, ਮੈਨੂੰ ਨਹੀਂ ਪਤਾ, ਬਹੁਤ ਸਾਰੀਆਂ ਸਾਡੀਆਂ ਜਥੇਬੰਦੀਆਂ ਨੇ ਇੱਥੇ ਵੱਖ-ਵੱਖ ਜਗ੍ਹਾਵਾਂ ਦੇ ਉੱਤੇ ਉਹ ਜਿਹੜੇ ਗੁਰਪੰ gurpatwant singh pannun ਆ, ਉਹਨਾਂ ਨੂੰ ਲੈ ਕੇ ਕਿਉਂ ਨਹੀਂ ਕੋਈ ਜਿਹੜਾ ਸਿੱਖ ਹਲਕਿਆਂ ਦੇ ਵਿੱਚੋਂ ਜਿਹੜਾ ਬਿਆਨ ਦਿੰਦਾ ਵੀ ਜਿੱਦਾਂ ਦੀਆਂ ਉਹਨਾਂ ਦੀਆਂ ਬਿਆਨਬਾਜ਼ੀਆਂ ਹੁੰਦੀਆਂ ਨੇ। ਹੁਣ ਦੇਖੋ, ਉਹ ਕਹਿ ਰਹੇ ਨੇ ਕਿ maha kumbh ਦੇ ਲੈ ਕੇ ਉਹਨਾਂ ਨੇ ਇੱਕ ਧਮਕੀ ਦਿੱਤੀ ਆ, ਪਿੱਛੇ ਅੰਡਰਟੇਕਰ ਦਾ ਮਿਊਜ਼ਿਕ ਲਾ ਕੇ ਕੀ ਤੁਸੀਂ ਜਲੂਸ ਕੱਢ ਰਹੇ ਹੋ ਆਪਣਾ ਵੀ, ਤੇ ਕਿ ਇਹ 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 ਕਿਹੜੀ ਤੁਸੀਂ ਲੜਾਈ ਲੜ ਰਹੇ ਹੋ? ਸਾਰਿਆਂ ਨੂੰ ਉਹ ਬੜੀ ਫੇਕ ਜਿਹੀ ਉਹ ਵੀਡੀਓ ਲੱਗਦੀ ਹੈ ਜਿੱਦਾਂ ਦੀ ਬਣਾ ਕੇ ਉਹ ਕਰਦੇ ਨੇ। ਤੇ ਹੁਣ maha kumbh ਸਿੱਧਾ ਇੱਕ ਹਿੰਦੂ ਧਰਮ ਦਾ ਬਹੁਤ ਵੱਡਾ ਉਹ ਪ੍ਰੋਗਰਾਮ ਆ। ਤੁਸੀਂ ਐਜ਼ ਅ ਸਿੱਖ khalistan ਦੇ ਨਾਮ ਦੇ ਉੱਤੇ maha kumbh ਦੇ ਦਿਨ ਕੁਛ ਨਾ ਕੁਛ ਕਰਨ ਦੀ ਧਮਕੀ ਦਿੰਦੇ ਹੋ, ਤਾਂ ਸਿੱਧਾ ਜਿਹੜਾ ਕਨਫਲਿਕਟ ਕਿਹਦਾ ਹੁੰਦਾ? ਸਿੱਖ ਵਰਸਸ ਹਿੰਦੂਜ਼ ਦਾ। ਹਾਲਾਂਕਿ ਜਿੰਨੀਆਂ ਵੀ ਧਿਰਾਂ khalistan ਪੱਖੀ ਨੇ, ਉਹ ਵੀ ਹਰੇਕ ਵਾਰ ਇਹ ਗੱਲ ਕਹਿਣਗੇ ਕਿ ਸਾਡੀ ਹਿੰਦੂਆਂ ਨਾਲ ਕੋਈ ਲੜਾਈ ਨਹੀਂ, ਪਰ ਜੇਕਰ ਜਿਹੜਾ ਐਂਡ ਆਫ ਦਾ ਡੇ ਪੂਰੀ ਇੰਡੀਅਨ ਮੀਡੀਆ ਦੇ ਵਿੱਚ ਸਾਰੇ ਪਾਸੇ ਇਹ ਨਜ਼ਰ ਆ ਰਿਹਾ ਕਿ ਇਹ khalistani ਜਿਹੜੀ ਆ ਲਹਿਰ ਨੂੰ ਲੀਡ ਕਰ ਰਿਹਾ, ਜੇ ਉਹ ਬਾਰ-ਬਾਰ ਇਸ ਤਰੀਕੇ ਦੀਆਂ ਧਮਕੀਆਂ ਦੇਵੇਗਾ ਤੇ ਇਹ ਇਹਦੇ ਤੋਂ ਕੀ ਕੋਈ ਲੋਕੀ ਮਤਲਬ ਕੱਢਣਗੇ? ਜਿਹੜੇ ਕੋਈ ਆਮ ਲੋਕ ਹੁੰਦੇ ਆ, ਉਹਨਾਂ ਨੇ ਬਹੁਤ ਗਹਿਰਾਈ 'ਚ ਜਾ ਕੇ ਥੋੜ੍ਹਾ ਚੀਜ਼ਾਂ ਨੂੰ ਦੇਖਣਾ ਜਾਂ ਵਾਚਣਾ। ਉਹਨਾਂ ਨੇ ਤਾਂ ਜਿਹੜੀ ਹੈਡਲਾਈਨ ਆ, ਹਲਕੀ ਜਿਹੀ ਖਬਰ ਆ, ਉਹ ਟੀ ਵੀ 'ਤੇ ਸੁਣਨੀ ਆ, ਤਾਂ ਉਹਨਾਂ ਨੇ ਦੇਖ ਲੈਣਾ, ਉਹਨਾਂ ਕਹਿਣਾ ਦੇਖੋ ਭਾਈ ਸਾਡੇ maha kumbh 'ਤੇ ਅਟੈਕ ਕਰਨ ਨੂੰ ਫਿਰਦੇ ਆ ਇਹ ਜਿਹੜੇ ਆ। ਸੋ ਇਹ ਇਹਦੇ 'ਤੇ ਵੀ ਤੇ ਨਾਲ ਦੀ ਨਾਲ ਵੈਸੇ ਵੀ ਕੋਈ ਵੀ ਜੇਕਰ ਪੰਜਾਬ ਦੇ ਵਿੱਚ ਜਿੰਨੀ ਵੀ ਸਾਡੀ ਨੌਜਵਾਨੀ ਆ, ਜੇਕਰ ਉਹਨਾਂ ਨੂੰ ਇਸ ਪਾਸੇ ਕੋਈ ਵੀ ਲਾਉਂਦਾ, ਉਹਨਾਂ ਨੂੰ ਬਹੁਤ ਖਿਆਲ ਕਰਨਾ ਚਾਹੀਦਾ ਕਿ ਅੱਜ ਕੱਲ੍ਹ ਤੁਸੀਂ ਇਸ ਤਰੀਕੇ ਦੀ ਗਲਤ ਪਾਸੇ ਜਾ ਕੇ ਕੁਝ ਹਾਸਲ ਨਹੀਂ ਕਰ ਸਕਦੇ। ਹਥਿਆਰਬੰਦ ਸੰਘਰਸ਼ ਵਾਲੇ ਪਾਸੇ ਜਾ ਕੇ ਸਟੇਟ ਹਮੇਸ਼ਾ ਚਾਹੁੰਦੀ ਹੁੰਦੀ ਆ ਕਿ ਕੋਈ ਵੀ ਜਿਹੜਾ ਉਹਨਾਂ ਦੇ ਖਿਲਾਫ ਲਹਿਰ ਆ ਨਾ, ਉਹ ਜਿਹੜੀ ਆ ਹਿੰਸਕ ਹੋਵੇ। ਹੁਣ ਦੇਖੋ ਡੱਲੇਵਾਲ ਸਾਹਿਬ ਉੱਥੇ ਇਕੱਤੀ ਦਿਨ ਮਹੀਨਾ ਹੋ ਗਿਆ ਉਹਨਾਂ ਨੂੰ ਬੈਠਿਆਂ ਨੂੰ। ਸਪੋਜ਼ ਕਰੋ ਇਹੀ ਕੋਈ ਹਿੰਸਕ ਲਹਿਰ ਹੁੰਦੀ ਤਾਂ ਹੁਣ ਤਾਂ ਪੁਲਿਸ ਵਾਲਿਆਂ ਨੇ ਚੱਕ ਕੇ ਕਦੋਂ ਦੇ ਅੰਦਰ ਠੋਕੇ ਹੋਣੇ ਸੀ, ਮੁਕੱਦਮੇ ਵੀ ਦਰਜ ਹੋ ਕੇ ਤਾਂ ਸਜ਼ਾ ਹੋਣ ਵਾਲੀ ਹੋਣੀ ਸੀ। ਪਰ ਉਹ ਨਹੀਂ ਕੁਝ ਕਰ ਸਕਦੇ ਕਿਉਂਕਿ ਉਹ ਇੰਡੀਅਨ ਜਿਹੜਾ ਕਨਸਟੀਟਿਊਸ਼ਨ ਦੇ ਹਿਸਾਬ ਦੇ ਨਾਲ ਚੱਲ ਕੇ ਉੱਥੇ ਬੈਠੇ ਨੇ ਤੇ ਸਟੇਟ ਨਹੀਂ ਕੁਝ ਵੀ ਕਰ ਸਕਦੀ ਤੁਹਾਡੇ ਖਿਲਾਫ। ਪਾਕਿਸਤਾਨ ਦੀ ਮੈਂ ਤੁਹਾਨੂੰ ਉਦਾਹਰਨ ਦਿੰਦਾ, ਦੇਖੋ ਇਮਰਾਨ ਖਾਨ ਦੇ ਬਰਾਬਰ ਦਾ ਲੀਡਰ ਤਾਂ ਹਜੇ ਸਾਡੇ ਇੱਧਰ ਕੋਈ ਨਹੀਂ ਨਾ ਪੈਦਾ ਹੋਇਆ ਜਿਹੜਾ ਜਿਸ ਤਰੀਕੇ ਦੇ ਆਹ ਜੇਕਰ ਆ ਜਿਹੜੀਆਂ ਥਾਣਿਆਂ ਦੇ ਉੱਤੇ ਜੋ ਕੁਝ ਵੀ ਹੋ ਰਿਹਾ, ਜੇਕਰ ਇਹ ਸੱਚੀਓ ਲੋਕੀ ਇਹ ਜਿਹੜਾ khalistan ਲਹਿਰ ਦਾ ਜਿਹੜਾ ਹਵਾਲਾ ਦੇ ਕੇ ਕਰ ਰਹੇ ਨੇ, ਤੇ ਇੱਦਾਂ ਦਾ ਤਾਂ ਕੋਈ ਵੀ ਲੀਡਰ ਨਹੀਂ ਜਿਹੜਾ ਕਿ ਇਹਨਾਂ ਨੂੰ ਲੀਡ ਕਰ ਸਕੇ। ਮੈਨੂੰ ਨਹੀਂ ਪਤਾ ਇਹ ਕਿਉਂ ਕਿੱਥੋਂ ਇਹ ਲੋਕ ਜਿਹੜੇ ਪ੍ਰਭਾਵਿਤ ਹੋ ਕੇ ਇਸ ਤਰੀਕੇ ਦੀਆਂ ਜਿਹੜੀਆਂ ਕਾਰਵਾਈਆਂ ਦੇ ਵਿੱਚ ਡੈਫੀਨਿਟਲੀ ਗੁੰਮਰਾਹ ਹੋਏ ਜਿਹੜੇ ਸਾਡੇ ਨੌਜਵਾਨ ਨੇ। ਸੋ ਇਮਰਾਨ ਖਾਨ ਵਰਗਾ, ਜਿਵੇਂ ਮੈਂ ਕਹਿੰਦਾ, ਉਸ ਲੈਵਲ ਦਾ ਲੀਡਰ ਤਾਂ ਪੂਰੇ ਕਿਹਾ ਜਾ ਰਿਹਾ ਕਿ ਸਾਊਥ ਏਸ਼ੀਆ ਦੇ ਵਿੱਚ ਹੈ ਨਹੀਂ। ਡੈਫੀਨਿਟਲੀ ਉਹਦੀ ਇੱਕ ਜਿੱਦਾਂ ਦਾ ਉਹਦਾ ਔਰਾ ਆ, ਜਿੱਦਾਂ ਦੀ ਉਹਦੀ ਪਹੁੰਚ ਆ। ਹੁਣ ਉਹਨੇ ਕਿੱਡੀ ਵੱਡੀ ਗਲਤੀ ਕੀਤੀ ਕਿ ਜਦੋਂ ਉਹ ਉਹ ਪੂਰਾ ਅਰੂਜ 'ਤੇ ਸੀ ਉਹਦੀ ਲਹਿਰ ਜਿਹੜੀ ਆ, ਨੌ ਮਈ ਦੀ ਬਾਰ-ਬਾਰ ਗੱਲ ਆਉਂਦੀ, ਹੁਣ ਵੀ ਉੱਥੇ ਨੌ ਮਈ ਨੂੰ ਜੋ ਕੁਝ ਹੋਇਆ ਸੀ ਉਹਦੇ ਚੱਲਦਿਆਂ ਜਿਹੜੀਆਂ ਮਿਲਟਰੀ ਕੋਰਟਸ ਨੇ ਸਜ਼ਾਵਾਂ ਦੇਣੀਆਂ ਸ਼ੁਰੂ ਕਰ ਦਿੱਤੀਆਂ। ਪੂਰੀ ਦੁਨੀਆ ਦੇ ਵਿੱਚ ਇਸ ਚੀਜ਼ ਦਾ ਵਿਰੋਧ ਹੋ ਰਿਹਾ ਕਿ ਮਿਲਟਰੀ ਕੋਰਟਸ ਦੇ ਜ਼ਰੀਏ ਤੁਸੀਂ ਜਿਹੜਾ ਸਿਵਿਲੀਅਨਸ ਨੂੰ ਸਜ਼ਾਵਾਂ ਨਹੀਂ ਦੇ ਸਕਦੇ, ਜੇਕਰ ਤੁਸੀਂ ਆਪਣੇ ਆਪ ਨੂੰ ਜਮਹੂਰੀ ਜਾਂ ਇਸ ਜਿਹੜਾ ਪੂਰਾ ਦੁਨੀਆ ਦਾ ਨਿਜ਼ਾਮ ਚੱਲਦਾ, ਜੇਕਰ ਤੁਸੀਂ ਆਪਣੇ ਆਪ ਨੂੰ ਉਹਦਾ ਇੱਕ ਕਰਿੰਦਾ ਕਹਾਉਣਾ ਚਾਹੁੰਦੇ ਹੋ ਕਿ ਪਾਕਿਸਤਾਨ ਪੂਰੀ ਦੁਨੀਆ ਦੇ ਵਾਂਗੂ, india ਦੇ ਵਾਂਗੂ ਜਾਂ ਯੂ ਐਸ ਏ ਯੂ ਕੇ ਦੇ ਵਾਂਗੂ ਕੋਈ ਡੈਮੋਕ੍ਰੇਸੀ ਆ, ਪਰ ਉੱਥੇ ਮਿਲਟਰੀ ਕੋਰਟਸ ਦੇ ਜਿਹੜੇ ਚੱਲ ਮਿਲਟਰੀ ਕੋਰਟ ਲਾ ਕੇ ਉਹ ਨੌ ਮਈ ਦੇ ਜਿਹੜੇ ਆ ਦੋਸ਼ੀ, ਸੋ ਕੋਲਡ ਦੋਸ਼ੀ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾ ਰਹੀਆਂ। ਹੁਣ ਨੌ ਮਈ ਨੂੰ ਹੋਇਆ ਕੀ ਸੀ? ਉਸ ਤੋਂ ਪਹਿਲਾਂ ਇਹਨਾਂ ਦੀ ਸ਼ਾਂਤਮਈ ਲਹਿਰ ਇੱਕ ਬਾਰ-ਬਾਰ ਥਾਂ-ਥਾਂ ਤੇ ਧਰਨੇ, ਸਪੀਚਾਂ ਹੋ ਰਹੀਆਂ ਸੀਗੀਆਂ। ਵੱਡੀ ਗਿਣਤੀ ਦੇ ਵਿੱਚ ਜਿਹੜਾ ਪਾਕਿਸਤਾਨੀ ਲੋਕ ਹੈ ਇਮਰਾਨ ਖਾਨ ਦੇ ਨਾਲ ਆ ਕੇ ਖੜੇ ਹੋ ਗਏ। ਇਹ ਬਾਰ-ਬਾਰ ਇਹ ਇਹਨਾਂ ਨੂੰ ਕਿਹਾ ਵੀ ਗਿਆ ਕਿ ਤੁਸੀਂ ਆਪਣਾ ਜਿਹੜਾ ਗੱਲਾਂ ਕਹਿੰਦੇ ਹੋ, ਥੋੜਾ ਉਹ ਰੈਟਰਿਕ ਆ ਤੁਹਾਡਾ, ਉਹਨੂੰ ਥੱਲੇ ਲੈ ਕੇ ਆਓ, ਤੁਸੀਂ ਜਿਹੜਾ ਤਾਪਮਾਨ ਹੈ ਉਹਨੂੰ ਬਹੁਤ ਜ਼ਿਆਦਾ ਨਾ ਵਧਾਓ। ਤੇ ਜਿਹੜੀ ਸਟੇਟ ਸੀ, ਖਾਸ ਕਰਕੇ ਜਿਹੜਾ ਉੱਥੇ ਦੀ ਡੀਪ ਸਟੇਟ ਆ ਪਾਕਿਸਤਾਨ ਦੀ, ਉਹ ਇਸੇ ਚੀਜ਼ ਦੀ ਵੇਟ ਕਰ ਰਿਹਾ ਸੀ ਕਿ ਇਮਰਾਨ ਖਾਨ ਕੋਈ ਗਲਤੀ ਕਰੇ, ਕਿਉਂਕਿ ਜਿੰਨਾ ਚਿਰ ਉਹ ਪੀਸਫੁਲ ਚੱਲ ਰਿਹਾ ਸੀ, ਆਪਣੇ ਜਿਹੜੇ ਉਹਦੇ ਨਾਲ ਦੇ ਫੋਲੋਅਰ ਸੀ ਉਹਨਾਂ ਨੂੰ ਕਹਿ ਰਿਹਾ ਸੀ ਕਿ ਭਾਈ ਤੁਸੀਂ ਕੋਈ ਜਿਹੜਾ ਕੋਈ ਕਿਤੇ ਵੀ ਹਿੰਸਕ ਨਹੀਂ ਹੋਣਾ, ਆਪਾਂ ਜਿਹੜਾ ਸ਼ਾਂਤਮਈ ਹੀ ਇਹ ਸਾਰਾ ਕੁਝ ਕਰਨਾ, ਤੇ ਉਹਦੇ ਤੇ ਖਿਲਾਫ ਕੋਈ ਕੇਸ ਹੀ ਨਹੀਂ ਸੀ ਬਣਦਾ। ਹੁਣ ਨੌ ਮਈ ਨੂੰ ਲੱਗਦਾ ਵੀ ਇਦਾਂ ਹੀ ਆ ਕਿ ਸਟੇਟ ਨੇ ਜਾਣ ਬੁੱਝ ਕੇ ਨਾ ਇਸ ਤਰੀਕੇ ਦਾ ਇੱਕ ਸੀਨ ਬਣਾਇਆ ਕਿ ਲੋਕਾਂ ਨੂੰ ਗੁੱਸਾ ਆਵੇ। ਹੁਣ ਲੋਕਾਂ ਨੂੰ ਗੁੱਸਾ ਵੀ ਆ ਗਿਆ ਤੇ ਉਹ ਪਹਿਲਾਂ ਦੀਆਂ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਈਵਨ ਇਮਰਾਨ ਖਾਨ ਵੀ ਬਹੁਤ ਗੁੱਸੇ ਵਾਲੀਆਂ ਕਰਦੇ ਸੀ, ਇਹਨਾਂ ਦੇ ਬਾਕੀ ਲੀਡਰ ਇਦੂ ਵੀ ਜ਼ਿਆਦਾ ਕਰਦੇ ਸੀ। ਉਹ ਇਹ ਗੱਲ ਲਗਾਤਾਰ ਕਹਿੰਦੇ ਸੀ ਕਿ ਜੇਕਰ ਕੱਲ੍ਹ ਨੂੰ ਇਮਰਾਨ ਖਾਨ ਨੂੰ ਕੁਝ ਹੋ ਗਿਆ ਜਾਂ ਇਹਨੂੰ ਜੇਲ੍ਹ ਦੇ ਵਿੱਚ ਪਾਇਆ ਗਿਆ, ਕਿਉਂਕਿ ਇੱਕ ਵਾਰ ਉਹਨਾਂ ਤੇ ਜਾਨਲੇਵਾ ਹਮਲਾ ਵੀ ਹੋਇਆ ਸੀ, ਤੇ ਅਸੀਂ ਸਿੱਧਾ ਜੀ ਐਚ ਕਿਊ ਜਾਵਾਂਗੇ, ਮਤਲਬ ਕਿ ਪਾਕਿਸਤਾਨ ਦਾ ਜਿਹੜਾ ਮਿਲਟਰੀ ਜਿੱਥੋਂ ਉਹਨਾਂ ਦੀ ਚੱਲਦੀ ਆ ਵੀ ਅਸੀਂ ਉੱਥੇ ਜਾਵਾਂਗੇ। ਤੇ ਉਹ ਗੱਲਾਂ ਵੀ ਇੱਦਾਂ ਦੀਆਂ ਕਰ ਰਹੇ ਸੀ ਕਿ ਅਸੀਂ ਜਾ ਕੇ ਉੱਥੇ ਉਹਨਾਂ ਨੂੰ ਦੱਸਾਂਗੇ ਕਿ ਅਸੀਂ ਕੀ ਕਰ ਸਕਦੇ ਹਾਂ, ਜਿੱਦਾਂ ਆਪਣੇ ਵੀ ਕਈ ਵਾਰ ਬਹੁਤ ਸਾਰੇ ਲੋਕ ਕਰ ਜਾਂਦੇ ਆ। ਉਹ ਸ਼ਾਇਦ ਇਸੇ ਤਰੀਕੇ ਦੀ ਕਿਸੇ, ਕਿਉਂਕਿ ਲਗਾਤਾਰ ਉਹ ਕਈ ਉਹਨਾਂ ਨੇ ਕੋਸ਼ਿਸ਼ਾਂ ਕੀਤੀਆਂ ਕਿ ਇਮਰਾਨ ਖਾਨ ਨੂੰ ਸੀਨ ਤੋਂ ਪਰੇ ਕੀਤਾ ਜਾ ਸਕੇ। ਉਹ ਲਗਾਤਾਰ ਪੀਸਫੁਲ ਤੇ ਸ਼ਾਂਤਮਈ ਤਰੀਕੇ ਨਾਲ ਵੱਧਦਾ ਰਿਹਾ ਤੇ ਉਹ ਹੋਰ ਤਗੜਾ ਹੁੰਦਾ ਗਿਆ। ਇੱਕ ਸਮਾਂ ਸੀ ਨੌ ਮਈ ਤੋਂ ਪਹਿਲਾਂ ਕਿ ਇਮਰਾਨ ਖਾਨ ਸਾਹਿਬ ਦੇ ਘਰ ਦੇ ਬਾਹਰ ਪਿੰਡ ਦਾ ਪਿੰਡ ਵਸ ਗਿਆ ਸੀ ਆ ਕੇ, ਤੇ ਲਿਟਰਲੀ ਵਸ ਗਿਆ ਸੀ। ਮੈਂ ਕਹਿਣ ਨੂੰ ਨਹੀਂ ਕਹਿੰਦਾ, ਤੁਸੀਂ ਉਸ ਸਮੇਂ ਦੀਆਂ ਜੇਕਰ ਵੀਡੀਓਜ਼ ਦੇਖ ਲਓ ਕੱਢ ਕੇ ਕਿ ਜਿਹੜਾ ਜਿਹੜੇ ਜਦੋਂ, ਕਿਉਂਕਿ ਇਸ ਤਰੀਕੇ ਦੀ ਗੱਲ ਆਉਂਦੀ ਸੀ ਕਿ ਉਹ ਕਹਿੰਦੇ ਸੀ ਅਸੀਂ ਇਮਰਾਨ ਖਾਨ ਨੂੰ ਗ੍ਰਿਫਤਾਰ ਕਰਨਾ, ਤੇ ਉਹ ਸਾਰੇ ਲੋਕ ਕਹਿੰਦੇ ਸੀ ਕਿ ਕਰਕੇ ਦਿਖਾਓ ਤੁਸੀਂ, ਅਸੀਂ ਬਾਹਰ ਬੈਠੇ ਹਾਂ, ਤੁਸੀਂ ਆ ਕੇ ਸਾਨੂੰ ਦਿਖਾਓ ਇੱਥੇ ਇਹਨੂੰ ਗ੍ਰਿਫਤਾਰ ਕਰਕੇ। ਨੌ ਮਈ ਨੂੰ ਇੱਕ ਅਦਾਲਤ ਦੇ ਵਿੱਚ ਜਾਂਦੇ ਨੇ, ਉੱਥੇ ਪਾਕਿਸਤਾਨ ਰੇਂਜਰਸ ਜਿਹੜੀ ਆ ਉਹ ਬੜੀ ਬਦਤਮੀਜ਼ੀ ਦੇ ਨਾਲ ਜਿਹੜਾ ਇਮਰਾਨ ਖਾਨ ਨੂੰ ਧੱਕੇ ਮਾਰ-ਮਾਰ ਕੇ ਇਹਨਾਂ ਨੂੰ ਗ੍ਰਿਫਤਾਰ ਕਰਕੇ ਲੈ ਕੇ ਜਾਂਦੇ ਨੇ। ਲੋਕਾਂ ਦੇ ਵਿੱਚ ਗੁੱਸਾ ਫੈਲਦਾ, ਪਹਿਲਾਂ ਦੀਆਂ ਇਹਨਾਂ ਦੀਆਂ ਗੱਲਾਂ ਕਈਆਂ ਜਿਹੜੀਆਂ ਕੰਨਾਂ ਵਿੱਚ ਘੁੰਮਦੀਆਂ ਨੇ, ਲੋਕੀ ਆ ਜਾਂਦੇ ਆ ਗਲੀਆਂ ਦੇ ਉੱਤੇ ਤੇ ਉੱਥੇ ਅੱਗਾਂ ਲੱਗਣੀਆਂ ਸ਼ੁਰੂ ਹੋ ਜਾਂਦੀਆਂ, ਹਿੰਸਕ ਕਾਰਵਾਈਆਂ ਹੋਣੀਆਂ ਸ਼ੁਰੂ ਹੋ ਜਾਂਦੀਆਂ। ਬਹੁਤ ਸਾਰੇ ਇਮਰਾਨ ਖਾਨ ਦੀ ਧਿਰ ਦਾ ਇਹ ਦਾਅਵਾ ਕਿ ਸਾਡੇ ਖਿਲਾਫ ਫਾਲਸ ਫਲੈਗ ਆਪਰੇਸ਼ਨ ਸੀ, ਸਾਡੇ ਲੋਕਾਂ ਨੇ ਇਹ ਕੁਛ ਨਹੀਂ ਕੀਤਾ, ਇਹਨਾਂ ਨੇ ਕਿਸੇ ਅਟੈਕ ਨਹੀਂ ਕੀਤੇ। ਪਰ ਕਈ ਜਿਹੜੇ ਈਵਨ ਦੋ ਇਮਰਾਨ ਖਾਨ ਦੀ ਵਿਚਾਰਧਾਰਾ ਦੇ ਨਾਲ ਦੇ ਵੀ ਪੱਤਰਕਾਰ ਨੇ, ਉਹ ਵੀ ਇਹ ਗੱਲ ਕਹਿੰਦੇ ਨੇ ਕਿ ਕੁਛ ਨਾ ਕੁਛ ਕਾਰਵਾਈਆਂ ਤਾਂ ਹੋਈਆਂ ਆ, ਵੀ ਇਹਨਾਂ ਨੇ ਗੁੱਸੇ ਦੇ ਵਿੱਚ ਆ ਕੇ ਤੋੜ-ਫੋੜ ਵੀ ਕੀਤੀ ਆ। ਹਾਂ, ਇਹਨਾਂ ਨੂੰ ਕੇਸ ਤਰੀਕੇ ਨਾਲ ਉੱਥੇ ਲਿਜਾਇਆ ਗਿਆ, ਲੋਕਾਂ ਨੂੰ ਗੁੰਮਰਾਹ ਕੀਤਾ ਗਿਆ, ਪਰ ਉਹ ਕਹਿ ਲਓ ਕਿ ਉਹ ਜਿਹੜਾ ਉਹ ਹਿੰਸਕ ਕਾਰਵਾਈਆਂ ਦੇ ਵਿੱਚ ਚਲੇ ਗਏ। ਤਾਂ ਇੱਕ ਨੌ ਮਈ ਨੌ ਮਈ ਨੂੰ ਕੰਮ ਸ਼ੁਰੂ ਹੋਇਆ, ਜਿੱਥੇ ਮੈਂ ਕਹਿੰਦਾ ਕਿ ਘਰ ਦੇ ਮੂਹਰੇ ਪੂਰਾ ਪਿੰਡ ਦਾ ਪਿੰਡ ਵਸਿਆ ਸੀ। ਗਿਆਰਾਂ ਬਾਰਾਂ ਮਈ ਨੂੰ ਸਾਰੇ ਦੂ ਚਲੇ ਗਏ, ਕੋਈ ਖਾਨ ਦੇ ਜਿਹੜਾ ਹੱਕ ਦੇ ਵਿੱਚ ਬੋਲਣ ਵਾਲਾ ਉਸ ਸਮੇਂ ਨਹੀਂ ਰਿਹਾ।
ਕਿਉਂਕਿ ਲੋਕ ਉਹਨਾਂ ਨੇ ਕਿਹਾ ਕਿ ਦੇਖੋ ਵੀ ਇਹ ਕਿੱਦਾਂ ਦਾ ਬੰਦਾ ਜਿਹੜਾ ਆਪਣੀ ਸਟੇਟ ਦੇ ਉੱਤੇ ਅਟੈਕ ਕਰ ਰਿਹਾ, ਜਾਂ ਇੱਕ ਉਹਨਾਂ ਨੂੰ ਇਹ ਚੀਜ਼ ਮਿਲ ਗਈ ਵੀ ਹਾਂ ਇਹ ਤਾਂ ਹਿੰਸਕ ਵਾਲੇ ਪਾਸੇ ਨੂੰ ਸਾਨੂੰ ਲਾ ਰਿਹਾ, ਹਿੰਸਾ ਵੱਲੋਂ ਜਿਹੜਾ ਲੋਕਾਂ ਨੂੰ ਭੜਕਾ ਰਿਹਾ। ਹੁਣ ਇਮਰਾਨ ਖਾਨ ਐਡਾ ਲੀਡਰ ਹੈ, ਉਹਨਾਂ ਨੇ ਉਦੋਂ ਦਾ ਚੱਕ ਕੇ ਉਹਨੂੰ ਜੇਲ੍ਹ ਦੇ ਵਿੱਚ ਪਾਇਆ ਹੋਇਆ ਤੇ ਉਹ ਕੁਝ ਨਹੀਂ ਕਰ ਸਕਿਆ। ਲੋਕੀ ਈਵਨ ਦੋ ਹਜੇ ਵੀ ਉਹਦੇ ਹੱਕ ਦੇ ਵਿੱਚ ਨੇ, ਲੋਕਾਂ ਨੇ ਬਹੁਤ ਵੱਡੀ ਗਿਣਤੀ ਦੇ ਵਿੱਚ ਬੜੀਆਂ ਰੋਕਾਂ ਰੁਕਾਵਟਾਂ ਦੇ ਬਾਵਜੂਦ ਉਹ ਉਹਨੂੰ ਵੋਟ ਪਾਈ ਆ, ਬਟ ਸਟਿਲ ਉਹ ਜੇਲ੍ਹ ਦੇ ਵਿੱਚ ਆ ਤੇ ਲੋਕੀ ਕੁਝ ਉਸ ਲੈਵਲ ਤੇ ਜਾ ਕੇ ਨਹੀਂ ਕਰ ਪਾ ਰਹੇ, ਕਿਉਂਕਿ ਇੱਕ ਗਲਤੀ ਉਹਨਾਂ ਤੋਂ ਹੋਈ ਉਹ ਜਿਹੜੀ ਨੌ ਮਈ ਨੂੰ ਜਿਹੜੀ ਉਹਨਾਂ ਨੇ ਆਪਣਾ ਸ਼ਾਂਤਮਈ ਲਹਿਰ ਚੱਲਦੀ ਚੱਲਦੀ ਦੇ ਵਿੱਚ ਇਹ ਸਾਰੀਆਂ ਹਿੰਸਕ ਕਾਰਵਾਈਆਂ ਲੈ ਆਂਦੀਆਂ। ਸੋ ਇਹ ਬਹੁਤ ਜਿਹੜੀ ਇਹ ਇਹ ਇਸ ਅੱਜ ਕੱਲ੍ਹ ਦੀ ਜਿਹੜੀ ਡੈਮੋਕ੍ਰੇਸੀ ਹੈ, ਜਿਵੇਂ ਆਪਾਂ ਪਿਛਲੀ ਗੱਲ ਕਰ ਰਹੇ ਸੀ ਨਾ, ਸੰਤਾਲੀ ਦੇ ਟਾਈਮ 'ਤੇ ਤਾਂ ਕੋਈ ਮੀਡੀਆ, ਕੋਈ ਸੋਸ਼ਲ ਮੀਡੀਆ ਦਾ ਤਾਂ ਨਾਂ ਨਿਸ਼ਾਨ ਹੀ ਨਹੀਂ ਸੀ, ਕੋਈ ਥੋੜ੍ਹੀਆਂ ਬਹੁਤੀਆਂ ਅਖਬਾਰਾਂ ਚੱਲਦੀਆਂ ਸੀ, ਅਦਰਵਾਈਜ਼ ਚੈਨਲਸ ਵਗੈਰਾ ਤੇ ਆਹ ਜਿਹੜੇ ਸੋਸ਼ਲ ਮੀਡੀਆ ਦਾ ਤਾਂ ਬਿਲਕੁਲ ਹੀ ਕੁਛ ਕੁਛ ਵੀ ਨਹੀਂ ਸੀ, ਇਹ ਤਾਂ ਹੁਣ ਦੀਆਂ ਗੱਲਾਂ ਨੇ। ਬਟ ਉਦੋਂ ਵੀ ਜਦੋਂ ਸ਼ਾਂਤਮਈ ਕੋਈ ਲਹਿਰ ਚੱਲਦੀ ਸੀ, ਉਹਦਾ ਬਹੁਤ ਵੱਡਾ ਪ੍ਰਭਾਵ ਜਿਹੜਾ ਸਰਕਾਰ ਦੇ ਉੱਤੇ ਪੈਂਦਾ ਸੀ, ਜਿੱਦਾਂ ਹੁਣ ਡੱਲੇਵਾਲ ਸਾਹਿਬ ਜਾਂ ਬਾਕੀ ਧਿਰਾਂ ਕੋਸ਼ਿਸ਼ ਕਰ ਰਹੀਆਂ ਨੇ। ਸੋ ਇਹ ਇਹ ਜਿਹੜਾ ਜੇ ਜਿਹੜੇ ਨੌਜਵਾਨ ਇਸ ਪਾਸੇ ਨੂੰ ਸੋਚਦੇ ਵੀ ਨੇ, ਸਖਤੀ ਵਾਲੇ ਪਾਸੇ ਨੂੰ ਜਾ ਕੇ ਜਾਂ ਹਿੰਸਾ ਵਾਲੇ ਪਾਸੇ ਨੂੰ, ਉਹ ਐਂਡ ਆਫ ਦਾ ਡੇ ਉਹ ਕਿਤੇ ਨਾ ਕਿਤੇ ਜਿਹੜਾ ਸਟੇਟ ਦੇ ਪੱਖ 'ਚ ਹੀ ਭੁਗਤ ਜਾਂਦੇ ਨੇ, ਉਹਨਾਂ ਦੀਆਂ ਤਾਕਤਾਂ ਹੋਰ ਵੱਧ ਜਾਂਦੀਆਂ। ਪਾਕਿਸਤਾਨ ਦੇ ਵਿੱਚ ਵੀ ਇੱਦਾਂ ਹੋਇਆ ਪਹਿਲਾਂ, ਪਿਛਲੇ ਜਦੋਂ ਮੁਸ਼ੱਰਫ ਦਾ ਮਾਰਸ਼ਲ ਲਾਅ ਹਟਿਆ ਸੀਗਾ, ਕਿਤੇ ਨਾ ਕਿਤੇ ਉਹ ਦਸ ਪੰਦਰਾਂ ਸਾਲ ਦੇ ਵਿੱਚ ਮੀਡੀਆ ਨੇ ਵੀ ਥੋੜ੍ਹੀ ਜਿਹੀ ਆਜ਼ਾਦੀ ਹਾਸਲ ਕੀਤੀ ਸੀ, ਥੋੜ੍ਹੇ ਜਿਹੇ ਜਿਹੜੇ ਮਿਲਟਰੀ ਦੇ ਉੱਤੇ ਜਿੰਨਾ ਦਬਦਬਾ ਸੀ ਉਹ ਥੋੜ੍ਹਾ ਜਿਹਾ ਘਟਣਾ ਸ਼ੁਰੂ ਹੋਇਆ ਸੀ। ਪਰ ਇੱਕ ਵਾਰ ਇੱਦਾਂ ਦੀ ਇਹ ਇਮਰਾਨ ਖਾਨ ਦੀ ਧਿਰ ਵੱਲੋਂ, ਉਹ ਹਾਲਾਂਕਿ ਉਹ ਜਿਵੇਂ ਮੈਂ ਕਿਹਾ ਕਿ ਉਹ ਕਹਿੰਦੇ ਨੇ ਤਾਂ ਸਾਡੇ ਦੇ ਉੱਤੇ ਇਲਜ਼ਾਮ ਹੈ, ਅਸੀਂ ਇੰਨਾ ਕੁਛ ਨਹੀਂ ਕੀਤਾ, ਬਟ ਜਿੰਨਾ ਵੀ ਕੀਤਾ ਉਹਨਾਂ ਨੇ, ਅਗਲਿਆਂ ਨੇ ਇੱਦੋਂ ਲਾ ਕੇ ਇਸ ਤਰੀਕੇ ਨਾਲ ਸਾਰੀਆਂ ਚੀਜ਼ਾਂ ਨੂੰ ਕੰਟਰੋਲ ਆਪਣੇ ਦੇ ਵਿੱਚ ਕਰ ਲਿਆ ਕਿ ਦੇਖੋ ਜੇਕਰ ਅਸੀਂ ਇਹਨਾਂ ਨੂੰ ਆਜ਼ਾਦੀ ਦਿੰਦੇ ਹਾਂ, ਇਹਨਾਂ ਨੇ ਤਾਂ ਸਾਡਾ ਮੁਲਕ ਤਬਾਹ ਕਰ ਦੇਣਾ। ਅਤੇ ਬਹੁਤ ਸਾਰੇ ਲੋਕੀ ਫਿਰ ਉਸ ਧਿਰ ਦੇ ਆ ਵੀ ਜਾਂਦੇ ਨੇ ਵੀ ਹਾਂ ਸਾਨੂੰ ਆਜ਼ਾਦੀ ਦੇ ਨਾਲੋਂ ਸਾਡਾ ਮੁਲਕ ਚਾਹੀਦਾ, ਅਤੇ ਉਹ ਫਿਰ ਜਿੰਨੀਆਂ ਵੀ ਤੁਹਾਡੀਆਂ ਬੋਲਣ ਦੀਆਂ, ਕੁਛ ਕਹਿਣ ਦੀਆਂ ਪਾਵਰਾਂ ਹੁੰਦੀਆਂ, ਉਹ ਵੀ ਸਟੇਟ ਆਪਣੇ ਹੱਥ ਦੇ ਵਿੱਚ ਲੈ ਲੈਂਦੀ ਆ ਲਾਅ ਐਂਡ ਆਰਡਰ ਨੂੰ ਬੁਨਿਆਦ ਬਣਾ ਕੇ। ਸੋ ਅੱਜ ਕੱਲ੍ਹ ਦੇ ਜ਼ਮਾਨੇ ਦੇ ਵਿੱਚ ਜਿੱਥੇ ਸਾਡੇ ਕੋਲ ਆਪਣੀ ਗੱਲ ਕਹਿਣ ਦੇ ਇੰਨੇ ਜ਼ਿਆਦਾ ਤਰੀਕੇ ਨੇ, ਕਦੀ ਵੀ ਇਸ ਪਾਸੇ ਨੂੰ ਨਹੀਂ ਵਧਣਾ ਚਾਹੀਦਾ। ਹਾਲਾਂਕਿ ਜੋ ਵੀ ਕੁਛ ਵੀ ਪੀਲੀਭੀਤ ਦੇ ਵਿੱਚ ਹੋਇਆ, ਡੈਫੀਨੇਟਲੀ ਇਹਦੀ ਇਨਵੈਸਟੀਗੇਸ਼ਨ ਦੀ ਜਿਹੜੀ ਉਹ ਜ਼ਰੂਰਤ ਆ। ਸੋ ਲਗਾਤਾਰ ਤੁਹਾਡੇ ਨਾਲ ਬਹੁਤ ਸਾਰੇ ਮਸਲਿਆਂ 'ਤੇ ਗੱਲ ਕਰਦੇ ਰਹਾਂਗੇ। ਆਪਣਾ ਤੇ ਆਪਣੇ ਇਸ ਚੈਨਲ ਦਾ ਖਿਆਲ ਰੱਖਣਾ। ਸਤਿ ਸ਼੍ਰੀ ਅਕਾਲ।